ਬਲਦੇਵ ਨੇ ਤੈਨੂੰ ਕੀ ਕਿਹਾ ਸੀ?
ਇਹਨੇ ਇਹ ਕਿਹਾ ਸੀ, ਕਹਿੰਦਾ ਵੀ ਮੈਂ ਆਪੇ ਸਹੀ ਨਿਭੂਗਾ ਉਹ ਬੰਦਾ।
ਅੱਛਾ।
ਹੁਣ ਤੂੰ ਕਾਹਦਾ ਲਿਚਰ ਪਚਰੀਆਂ? ਆਹ ਖੜਾ ਮੂੰਹ ਤੇ ਕਹਿੰਦਾ, ਮੈਂ ਕਿਹੜਾ ਮੁੱਕਰਦਾ।
ਜਿੱਦੇ ਤੁਸੀਂ ਮੇਰੇ ਕੋਲੇ ਕੰਮ ਤੇ ਆਏ ਸੀ, ਹਾਂ। ਉਦੇ ਤੁਸੀਂ ਮੈਨੂੰ ਇੱਕੋ ਹੀ ਗੱਲ ਕਹੀ ਸੀ ਵੀ ਅਸੀਂ ਤਾਂ ਬਲਦੇਵ ਦੀ ਜ਼ਿੰਮੇਵਾਰੀ ਤੇ ਆਏ ਆ ਭਾਈ, ਜਿਵੇਂ ਬਲਦੇਵ ਕਹੂਗਾ, ਅਸੀਂ ਤਾਂ ਦਿਹਾੜੀ ਵੀ ਬਲਦੇਵ ਤੋਂ ਲੈਣੀ ਆ, ਅਸੀਂ ਕੰਮ ਵੀ ਬਲਦੇਵ ਤੋਂ ਕਰਨਾ।
ਕਹਿੰਦਾ ਬਲਦੇਵ ਲੱਗਿਆ ਹੋਇਆ ਪੱਕਾ, ਕਹਿੰਦਾ ਯਾਰ ਤੂੰ ਕੋਈ
ਨਾ, ਸਹੀ ਗੱਲ ਆ ਬਾਈ।
ਫਿਰ ਮੇਰੀ ਤਾਂ ਕੋਈ ਜ਼ਿੰਮੇਵਾਰੀ ਨਹੀਂ।
ਨਾ, ਅਸੀਂ ਨਹੀਂ ਬਾਈ ਕੰਮ ਕਰਦੇ।
ਨਹੀਂ, ਤੁਸੀਂ ਯਾਰ ਕੰਮ ਬੇਸ਼ੱਕ ਨਾ ਕਰੋ, ਪਰ ਇੰਨੀ ਗੱਲ ਤੁਸੀਂ ਮੈਨੂੰ ਐਂ ਦੱਸੋ ਵੀ ਜਦੋਂ ਤੁਸੀਂ
ਅਸੀਂ ਤਾਂ ਇਹਦੇ
ਚੌੜ ਕਰੀ ਜਾਂਦੇ ਹੋ, ਕਿਵੇਂ ਕਰੀ ਜਾਂਦੇ ਹੋ ਪਹਿਲਾਂ? ਇਹ ਚੌੜ ਵਾਲੀ ਗੱਲ ਨਹੀਂ ਵੀਰ, ਕੱਲ ਨੂੰ ਦੇਣੀ ਪੈ ਜੂਗੀ ਗੱਲ। ਨਹੀਂ, ਮੈਂ ਤੁਹਾਨੂੰ ਇਹ ਕਹਿਣਾ, ਮੈਂ ਤਾਂ ਹੁਣ ਦੋ ਬੰਦੇ ਸੱਦਦਾ ਨਾ ਤੁਹਾਡੇ ਸਾਹਮਣੇ।
ਯਾਰ ਤੂੰ ਦੋ ਬੰਦੇ ਸੱਦ, ਤੂੰ ਸੱਦ ਚਾਰ, ਹਨਾ?
ਵੀ ਕੀ ਗੱਲ ਹੋਈ ਆ, ਮੈਂ ਤਾਂ ਆਪਣੀ ਮਖੌਲ ਨਹੀਂ ਹੈਗਾ ਇਹ, ਆਪਾਂ ਕੋਈ ਇਹਦੇ ਨਹੀਂ ਗਾਣੇ, ਤੇਰੇ ਨਹੀਂ ਗਾਣੇ, ਇਹਦੇ ਨਹੀਂ ਗਾਣੇ।
ਇਹ ਤਾਂ ਗੱਲ ਮੈਂ ਮੰਨਦਾ ਤੇਰੀ।
ਦੇਖ ਮੇਰੀ ਗੱਲ ਸੁਣ, ਨਹੀਂ, ਗੱਲ ਸੁਣ ਮਿਸਤਰੀ, ਇੱਕ ਮਿੰਟ ਵੀਰੇ। ਮੈਂ ਆ ਤਾਂ ਕਰਕੇ ਉਹ ਕਰਦਾ ਵੀ ਕੱਲ ਨੂੰ ਬਾਈ ਚਾਂਸ ਆਪਾਂ ਨੂੰ ਯਾਰ ਕਿਤੇ ਉਹ ਵੀ ਕਰਨੀ ਪੈ ਜੇ ਹਨਾ, ਤਾਂ ਆਪਾਂ ਨੂੰ ਦਿੱਕਤ ਨਾ ਹੋਵੇ। ਦੇਖ ਹੁਣ ਮੇਰੀ ਗੱਲ ਸੁਣ ਬਲਦੇਵ, ਇੱਧਰ ਨੂੰ ਹੋਈਂ ਬਾਈ। ਦੇਖ, ਇਹਨੇ ਮੈਨੂੰ ਕਿਹਾ, ਮੈਂ ਇਹਨੂੰ ਕਿਹਾ ਮਿਸਤਰੀ ਲੱਭ ਦੇ, ਮੈਨੂੰ ਕਹਿੰਦਾ ਵੀ ਭਾਈ ਮਿਸਤਰੀ ਬਹੁਤ ਟੌਪ ਦਾ ਹੈ। ਕੋਈ ਸ਼ੱਕ ਨਹੀਂ, ਟੌਪ ਦਾ ਹੀ ਹੈ। ਠੀਕ ਹੈ, ਕੋਈ ਕੰਮ ਨਹੀਂ ਘੱਟ ਕਰਦਾ, ਕੰਮ ਬਹੁਤ ਸੋਹਣਾ ਕਰਦਾ, ਕੰਮ ਵਧੀਆ ਕਰਦਾ ਹੈ ਨਾ। ਤੂੰ ਬਾਈ ਮੇਰੀ ਗੱਲ ਸੁਣ, ਤੂੰ ਆਹ ਹਰਕਤਾਂ ਜੀ ਨਾ ਕਰ, ਤੂੰ ਆਰਾਮ ਨਾਲ ਖੜਾ ਨਾ, ਪੂਰੀ ਗੱਲ ਸੁਣ ਲੈ। ਦੇਖ, ਕੋਈ ਚੱਕਰ ਨਹੀਂ ਹੈਗਾ, ਕੰਮ ਸੋਹਣਾ ਕਰਦਾ, ਕੰਮ ਕਰਦਾ ਵੀ ਵਧੀਆ ਹੈਗਾ, ਮੈਨੂੰ ਇਸ 'ਚ ਕੋਈ ਇਤਰਾਜ਼ ਨਹੀਂ ਹੈਗਾ। ਪਰ ਬਾਈ ਲਿਚਰ ਪਚਰ ਮੈਥੋਂ ਝੱਲੀਆਂ ਨਹੀਂ ਜਾਂਦੀਆਂ। ਹਾਂ, ਜਿਹੜਾ ਰੋਜ਼ ਰੋਜ਼ ਵਾਲਾ ਕੰਮ ਹੈ ਨਾ, ਤੁਸੀਂ ਮੈਨੂੰ ਇੱਕ ਗੱਲ ਕਹੀ ਸੀ ਵੀ ਬਾਈ ਅਸੀਂ ਤੇਰੀ ਜ਼ਿੰਮੇਵਾਰੀ ਤੇ ਨਹੀਂ, ਅਸੀਂ ਤਾਂ ਬਲਦੇਵ ਦੇ ਮੂੰਹ ਨੂੰ ਆਏ ਆ, ਬਲਦੇਵ ਤੋਂ ਅਸੀਂ ਪੈਸੇ ਲਵਾਂਗੇ, ਤੇਰੇ ਨਾਲ ਨਾ ਸਾਡੀ ਪੈਸੇ ਟਕੇ ਦੀ ਗੱਲ ਹੈ ਨਾ। ਮੈਂ ਬਾਈ ਹੁਣ ਤੁਹਾਡਾ ਹਿਸਾਬ ਕਿਤਾਬ ਵਾਸਤੇ ਮੈਂ ਬਲਦੇਵ ਨੂੰ ਹੀ ਕਹੂੰਗਾ।
ਹਾਂ ਜੀ।
ਮੇਰਾ ਤਾਂ ਕੋਈ ਤੁਹਾਡੇ ਨਾਲ ਲੱਲਾ ਖੱਖਾ ਨਹੀਂ। ਤੁਸੀਂ ਮੈਥੋਂ ਪੈਸੇ ਮੰਗ ਸਕਦੇ ਹੋ ਕਿ ਨਹੀਂ ਮੰਗ ਸਕਦੇ, ਦੱਸ, ਜਦੋਂ ਤੁਸੀਂ ਪਹਿਲਾਂ ਹੀ ਕਹਿਤੀ ਵੀ ਭਾਈ ਬਲਦੇਵ ਦੀ ਜ਼ਿੰਮੇਵਾਰੀ ਹੈ।
ਫਿਰ ਜਦੋਂ ਮੈਂ ਤਾਂ ਤੈਨੂੰ ਤਾਂ ਜਾਣਦੇ ਨਹੀਂ ਬਾਈ।
ਫਿਰ ਮੈਂ ਤੈਨੂੰ ਉਹੀ ਗੱਲ ਮੈਂ ਕਹਿਣਾ ਵੀ ਬਾਈ ਮੇਰੇ ਤੋਂ ਪੈਸੇ ਮੰਗਣ ਦਾ ਤਾਂ ਤੁਹਾਡਾ ਯਾਰ ਹੱਕ ਹੀ ਨਹੀਂ।
ਆਪਾਂ ਵਾਕਫ਼ ਵੀ ਨਹੀਂ ਸੀਗੇ ਤੇਰੇ।
ਫਿਰ ਮੈਂ ਬਲਦੇਵ ਨੂੰ ਇਹ ਗੱਲ ਕਹਿਣਾ, ਦੇਖ ਹੁਣ ਤੁਹਾਡੇ ਮੂੰਹ ਤੇ ਖੜਿਆ ਵੀ ਭਾਈ ਬਲਦੇਵ ਤੂੰ ਇਹਨਾਂ ਨਾਲ ਮੇਰਾ ਹਿਸਾਬ ਕਿਤਾਬ ਕਰਾ ਜਾ ਨਾ, ਜਿਹੜੀ ਦਿਹਾੜੀ ਬਣਦੀ ਆ ਉਹ ਦਿਹਾੜੀ ਮੈਂ ਇਹਨਾਂ ਨੂੰ ਦੇਣ ਨੂੰ ਤਿਆਰ ਆ, ਪਰ ਮੈਂ ਪੈਸੇ ਬਲਦੇਵ ਦੇ ਉਸ ਤੇ ਧਰੂੰ।
ਠੀਕ ਹੈ ਜੀ।
ਤੂੰ ਹੁਣ ਜਾਣਾ ਕਿੱਧਰ ਆ?
ਬਾਬਾ, ਹੁਣ ਜਿਹੜਾ ਪਿਆ ਮਸਾਲਾ ਉਹ ਤਾਂ ਲਾ ਦਈਏ ਬਸ।
ਹਾਂ, ਉਹ ਲਾ ਦੋ। ਤੂੰ ਬੋਲ ਬਾਈ, ਹੁਣ ਤੇਰਾ ਕੀ ਹਿਸਾਬ ਕਿਤਾਬ ਹੈ?
ਹਿਸਾਬ ਕਿਤਾਬ ਕੀ ਹੈ ਬਸ ਇੰਨਾ।
ਤੂੰ ਮੈਨੂੰ ਇਹੀ ਗੱਲ ਕਹੀ ਸੀ ਨਾ ਵੀ ਇਹਨਾਂ ਨੂੰ ਭਾਈ ਮੈਥੋਂ ਬਿਨਾਂ ਪੁੱਛੇ ਪੈਸੇ ਨਹੀਂ ਦੇਣੇ।
ਨਾ ਨਾ, ਮੈਂ ਐਂ ਨੀ ਕਿਹਾ।
ਹਾਂ।
ਇਹ ਗੱਲ ਤਾਂ ਤੇਰੀ ਝੂਠ ਆ।
ਯਾਰ ਕਮਾਲ ਹੋ ਗਈ।
ਇਹ ਗੱਲ ਨਹੀਂ ਮੈਂ ਕਹਿੰਦਾ ਹੁੰਦਾ।
ਫਿਰ ਤੂੰ ਖੜ ਕੇ ਗੱਲ ਕਰ।
ਬੰਦਿਆਂ ਨੂੰ ਮੈਂ ਲਵਾ ਦਿੰਦਾ ਹੁੰਦਾ।
ਹਾਂ।
ਆਪਾਂ ਇਹ ਚੀਜ਼ ਨਹੀਂ ਕਹਿੰਦੇ ਵੀ ਪੈਸਾ ਟਕੇ ਦੀ ਨੂੰ ਲੋੜ ਆ ਤਾਂ ਦਿਓ, ਪੈਸਾ ਟਕਾ ਦਾ ਲੋੜ ਆ।
ਫਿਰ ਓਨੇ ਤਾਂ ਦਿੰਨੇ ਹੀ ਆ, ਬਾਕੀ ਦਾ ਹਿਸਾਬ ਕਿਤਾਬ ਤੇਰੇ ਮੂੰਹ ਤੇ ਹੀ ਹੋਊ।
ਉਹ ਕਹੇਗਾ, ਕਹਿੰਦਾ ਉਹ ਮੱਖਣ ਨਾ ਸਾਈਕਲ ਨੂੰ ਬਿਨਾਂ ਹਵਾ ਤੋਂ ਟੱਕੀ ਫਿਰਦੇ ਹੋ, ਫਿਰ ਕਹੇਗਾ ਕੱਲ ਨੂੰ ਮਾਂ ਚੋਦਤੀ ਉਹ ਸਾਈਕਲ ਦੀ ਸਾਰੇ ਦੀ।
ਭਰਾਵਾ, ਸਾਈਕਲ ਦੀ ਜ਼ਿੰਮੇਵਾਰੀ ਤੇਰੀ ਆ।
ਉਦੋਂ ਦਾ
ਠੀਕ ਹੈ, ਨਹੀਂ, ਮੇਰੀ ਗੱਲ ਸੁਣ, ਸਾਈਕਲ 'ਚੋਂ ਹਵਾ ਘਟਦੀ ਆ, ਚਾਹੇ ਸਾਈਕਲ ਦਾ ਜੋ ਕੁਛ ਮਰਜ਼ੀ ਹੁੰਦਾ, ਸਾਈਕਲ ਦੀ ਜ਼ਿੰਮੇਵਾਰੀ ਬਾਈ ਤੇਰੀ ਆ। ਤੂੰ ਮੰਗਵਾਂ ਦਿੰਨਾ ਕਾਹਤੋਂ ਐਂ ਦੱਸ।
8 ਦਿਨ ਹੋ ਗਏ ਤੁਹਾਨੂੰ ਫੜਾ ਕੇ ਗਏ।
ਫਿਰ ਬਾਈ ਤੂੰ ਸਾਈਕਲ ਮੰਗਵਾਂ ਦਿੰਨਾ ਕਾਹਤੋਂ ਐ?
ਮੈਂ ਤਾਂ ਨਹੀਂ ਦਿੱਤਾ, ਤੇ ਤੇਰਾ ਬੰਦਾ।
ਮੇਰਾ ਬੰਦਾ ਕੀ? ਜਦੋਂ ਤੂੰ ਸਾਈਕਲ ਖੜਾ ਕੇ ਗਿਆ, ਹੁਣ ਸਾਈਕਲ ਕੋਈ ਤਾਂ ਲੈ ਕੇ ਹੀ ਜਾਊਗਾ। ਫਿਰ ਤੂੰ ਬਾਈ ਬਣ ਕੇ ਐਂ ਭੱਜਿਆ ਨਾ ਕਰ, ਜਾਂ ਤਾਂ ਤੂੰ ਗੱਲ ਕਿਨਾਰਾ ਕਰਕੇ ਜਾਇਆ ਕਰ, ਨਹੀਂ ਫਿਰ ਤੂੰ ਕਿਹਾ ਨਾ ਕਰ।
ਯਾਰ ਵੀਡੀਓ ਕਾਹਦੇ ਨੂੰ, ਵੀਡੀਓ ਦਾ ਸਬੂਤ ਹੈ ਬਾਈ ਇੱਕ। ਕੱਲ ਨੂੰ ਬਾਈ ਚਾਂਸ ਅਗਲਾ ਕਹਦੇ ਵੀ ਮੇਰੇ ਨਾਲ ਐ ਨਹੀਂ ਕੀਤਾ, ਐ ਨਹੀਂ ਕੀਤਾ, ਹੁਣ ਉਹ ਥੋੜੀ ਹੁੰਦਾ ਯਾਰ। ਚਾਹ ਪੀ ਲਿਆ, ਪਾਣੀ ਪੀ ਲਿਆ ਭਰਾਵਾ, ਗੱਲ ਸਿਰੇ ਲਾ ਕੇ ਜਾ ਜਿਹੜੀ ਵੀ ਗੱਲ ਆ। ਇਹ ਬਲਦੇਵ ਹੈ ਜੀ, ਇਹਨੇ ਮੇਰੇ ਲਵਾਏ ਸੀਗੇ ਮਿਸਤਰੀ ਤੇ ਦਿਹਾੜੀਏ ਲਵਾਏ ਸੀਗੇ ਤਿੰਨ ਚਾਰ। ਇਹ ਹੁਣ ਆਪਦੀ ਗੱਲ ਕਹਿ ਕੇ ਹੁਣ ਸਾਡਾ ਹਿਸਾਬ ਕਿਤਾਬ ਨਹੀਂ ਕਰਾਉਂਦਾ ਹੈਗਾ। ਵੀ ਹੁਣ ਦੱਸੋ ਵੀ ਕੀ ਕੀਤਾ ਜਾਵੇ। ਮੈਂ ਦਿਹਾੜੀ ਦੇਣ ਨੂੰ ਤਿਆਰ ਆ ਇਹਨਾਂ ਦੀ, ਜਿਹੜੇ ਮਿਸਤਰੀ ਲੱਗੇ ਆ, ਵੀ ਭਾਈ ਦਿਹਾੜੀ ਦੇ ਦਈਏ ਆਪਾਂ, ਹਨਾ। ਤੇ ਇਹ ਹੁਣ ਬੈਠ ਕੇ ਸਾਡਾ ਹਿਸਾਬ ਕਿਤਾਬ ਨਹੀਂ ਕਰਾਉਂਦਾ। ਆਹ ਦੇਖੋ, ਇਹ ਐ ਨਹੀਂ ਪਤਾ ਵੀ ਹੁਣ ਇਹ ਚਾਰ ਬੰਦਿਆਂ ਨੂੰ ਫੋਨ ਕਰਕੇ ਇਕੱਠ ਕਰੇ ਜਾਂ ਇਹ ਸਰਪੰਚ ਨੂੰ ਬੁਲਾਵੇ, ਠੀਕ ਹੈ, ਕਿਉਂਕਿ ਇਹਦਾ ਰੋਜ਼ ਦਾ ਹੀ ਕੰਮ ਹੈਗਾ ਲੋਕਾਂ ਨੂੰ ਡਰਾਉਣਾ, ਧਮਕਾਉਣਾ। ਇਹ ਸਪੈਸ਼ਲ ਆ ਹੁਣ ਬਸ ਇਹ ਐਂ ਡਰਾਊਗਾ, ਇਹਦਾ ਐ ਨਹੀਂ ਪਤਾ ਵੀ ਉੱਥੇ ਮੁਲਾਜ਼ਮਾਂ ਨੂੰ ਫੋਨ ਕਰਦੇ। ਆਹ ਦੇਖੋ, ਆਹ ਦੇਖੋ, ਗੱਲ ਕਰਨ ਲੱਗ ਗਿਆ ਵੀ ਬੰਦੇ ਭਰ ਭਰ ਕੇ ਗੱਡੀਆਂ 'ਚ ਬਿਠਾਉਣ ਲੱਗ ਗਿਆ ਨਾ। ਇਹ ਬਸ ਐਂ ਲੋਕਾਂ ਨੂੰ ਡਰਾਉਂਦਾ ਹੈਗਾ, ਇਹ ਦਬਸ਼ ਪਾਉਂਦਾ ਹੈਗਾ। ਬਾਈ ਮੇਰੀ ਗੱਲ ਸੁਣ, ਹੁੰਦੀ ਆ ਕੋਈ ਗੱਲ ਕਲੀਅਰ? ਚੱਲ ਜਿਵੇਂ ਵੀ ਆਪਣਾ ਹਿਸਾਬ ਕਿਤਾਬ ਹੁੰਦਾ, ਆਪਾਂ ਕੱਲ ਨੂੰ ਫੇਰ ਪਾਵਾਂਗੇ ਵੀਡੀਓ, ਮੈਂ ਫੇਰ ਬਣਾਉਂਗਾ ਇੱਕ।